ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾਂਦਰ ਜਟਾਣੇ ਦੇ ਵਿੱਚ। ਵਾਂਦਰ ਜਟਾਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਇੱਕ ਵੱਡਾ ਪਿੰਡ ਆ। ਇਹਦੋਂ ਅਗਾਂਹ ਮੁਕਤਸਰ ਰੋਡ ਫੜਿਆ ਜਾਂਦਾ ਵੇ। ਪਿੰਡ ਤੋਂ ਬਾਅਦ ਮਿੱਤਰੋ ਖਾਰਾ ਪਿੰਡ ਆਉਂਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਜਾਨਵਰ ਵਿਕਾਊ ਆ। ਇੱਕ ਤਾਂ ਜਿਹੜੇ ਭਰਾਵਾਂ ਨੇ ਚੰਗੀ ਵਹਿੜ ਥਣ ਲੇਵੇ ਵਾਲੀ ਲੈਣੀ ਆ, ਉਹ ਝਾਤੀ ਮਾਰ ਲਿਓ, ਤੇ ਇੱਕ ਜਿਹੜੇ ਭਰਾ ਝੋਟੀ ਲੱਭਦੇ ਫਿਰਦੇ ਚੰਗੀ ਸ਼ਕੀਨ ਟਿਕਾਣੇ ਦੀ, ਉਹ ਵੀ ਇੱਧਰ ਨੂੰ ਆ ਜਾਓ। ਆ ਜਾਓ ਦੋਵੇਂ ਘਰ ਹੀ, ਜਿਨ੍ਹਾਂ ਜਿਨ੍ਹਾਂ ਨੇ ਜਾਨਵਰ ਲੈਣੇ ਆ ਸਾਰੀ ਡਿਟੇਲ ਲੈ ਦੂੰਗਾ, ਸਾਰੀ ਗੱਲਬਾਤ ਵੀਡੀਓ 'ਚ ਕਰ ਦੂੰਗਾ। ਜਾਣਕਾਰੀ ਲਈ ਤੁਸੀਂ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਭਰਾ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜਿਹੜੇ ਭਰਾਵਾਂ ਨੇ ਕੀਤਾ ਹੋਇਆ ਉਹਨਾਂ ਦਾ ਧੰਨਵਾਦ। ਆਓ ਮਿਲਦੇ ਆ ਬਾਈ ਨੂੰ ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ?
ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ ਫਿਰ?
ਵਧੀਆ ਵਧੀਆ, ਚੜ੍ਹਦੀ ਕਲਾ।
ਚਲੋ ਸ਼ੁਕਰ। ਨਾਮ ਤਾਂ ਦੱਸ ਦਈਏ ਕਿਹੜਾ ਦੀ।
ਬਲਕਰਨ ਸਿੰਘ ਜੀ।
ਬਲਕਰਨ ਸਿੰਘ।
ਹਾਂਜੀ।
ਬਲਕਰਨ, ਫਿਰ ਬਾਈ ਕੰਮ ਚੱਲਦਾ ਓਕੇ ਜਮਾਂ?
ਹਾਂ ਹਾਂ, ਵਧੀਆ।
ਮਿਲੀ ਜਾਂਦੇ ਜਾਨਵਰ?
ਵਧੀਆ। ਹਾਂ, ਚੜ੍ਹਦੀ ਵਧੀਆ ਵਧੀਆ, ਐ ਕੋਕਾ।
ਐ ਚੜ੍ਹਦੀ ਕਲਾ ਜੇ ਲੈਣਾ ਸੋਨੇ ਵਰਗਾ ਹੁੰਦਾ ਕਿ ਹਨਾ? ਹਾਂ, ਇਹ ਨਹੀਂ ਹੈਗਾ ਵੀ ਮਾੜਾ ਲੈਣਾ ਹਨਾ ਬਾਈ ਬਲਕਰਨ।
ਵਧੀਆ ਕੋਕੇ ਵਰਗਾ।
ਬਲਕਰਨ ਬਾਈ, ਫਿਰ ਝੋਟੀ ਜਿਹੜੀ ਦੋਂਦੀ ਆ, ਦੋਂਦੀ ਹੋਈ ਆਖੇ ਨੇ?
ਹਾਂਜੀ, ਦੋ ਦੰਦ, ਦੋ ਦੰਦ, ਹਾਂਜੀ ਹਾਂਜੀ।
ਦੋ ਦੰਦ। ਇਹ ਫਿਰ ਸ਼ਕੀਨੀ ਵੀ ਬੜੀ ਚੰਗੀ ਹੈ ਕੱਟੀ ਵਿੱਚ ਹਨਾ? ਤੇ ਬਣੀ ਬੁਣੀ ਕੋਈ ਹੈ ਬਾਈ ਕਿ ਨਹੀਂ ਹਜੇ?
ਹਾਂਜੀ ਹਾਂਜੀ। ਇਹਨੂੰ ਹੋ ਗਿਆ ਅੱਜ ਮਹੀਨੇ ਦੇ ਨੇੜੇ ਹੋ ਗਏ ਉਹਨੇ, ਲਗਭਗ 27 28 ਦਿਨ ਦੱਸਿਆ ਬੰਦਿਆਂ ਨੇ।
27 28 ਦਿਨ ਦੱਸਿਆ, ਮਹੀਨੇ ਦੇ ਲਗਭਗ।
ਹਾਂ, ਲਿਆਂਦੀ ਆਪਾਂ ਤਾਂ।
ਠੀਕ ਹੈ ਠੀਕ ਹੈ। ਤੇ ਜੇ ਤਾਂ ਬਾਈ ਰਹਿ ਗਈ ਇਸ ਖਾਲੀ ਕਾ ਫੰਡਰ ਬੰਨ ਕੇ ਲੈ ਕੇ ਜਾਵੇ, ਆਪਾਂ ਮੁੱਲ ਵੀ ਫੰਡਰ ਵਾਲਾ ਹੀ ਕਰਨਾ ਹਨਾ।
ਹਾਂ, ਤੇ ਪਰ ਆਪਾਂ ਖਾਲੀ ਕਰਕੇ ਦੇਵਾਂਗੇ। ਹਾਂ, ਆਪਾਂ ਫੰਡਰ ਮੰਨ ਕੇ ਮੁੱਲ ਵੀ ਫੰਡਰਾਂ ਵਾਲਾ ਕਰਨਾ।
ਲਈ ਪੁੱਤ ਝੋਲੀ ਵਿਖਾਈ ਮਾੜੀ ਜੈ ਨੂੰ ਕਰੀ ਇਹਨੂੰ ਪਿੱਛੋਂ ਜਾਈ ਮੜਾ ਜਾ। ਅੱਛਾ ਬਈ, ਇਹ ਦੋਂਦੀ ਪਿਓਰ ਆ ਹੈ?
ਪਿਓਰ ਦੋਂਦੀ।
ਸਿੰਗੀ ਸੁੰਗੀ ਬੜੀ ਕਮਾਲ ਆ ਯਾਰ ਹਨਾ ਬਾਈ?
ਸਿੰਗੀ ਵਧੀਆ, ਨਾ ਕੋਈ ਫੋਟ, ਨਾ ਕੋਈ ਛਾਂਗ, ਨਾ ਕੋਈ ਐ।
ਹਾਂ, ਨਹੀਂ ਸਾਰੀ ਚੰਗੀ ਆ ਯਾਰ, ਕੱਟੀ ਤਿਆਰ ਕਰਨ ਵਾਲੇ ਬੰਦੇ ਦੇ ਲਈ ਗਹਿਣਾ ਚੀਜ਼ ਆ। ਹਾਂ ਲੈ ਆਹ ਵੇਖ ਲਓ ਥਣ ਮਿੱਤਰੋ ਦੇ। ਠੀਕ ਆ ਵੀਰੇ, ਓਕੇ ਬਾਈ। ਅੱਛਾ ਇੱਕ ਗੱਲ ਹੋਰ ਆ ਬਾਈ, ਜਿਵੇਂ 27 28 ਦਿਨ ਹੋ ਗਏ ਤੇ ਜੇ ਰਹਿ ਜੇ ਕਰਮ ਵਾਲੀ ਟਿਕਾਣੇ ਤੇ ਤੀਰ ਤਾਂ ਬੜਾ ਐਂਡ ਲਾਊਗੀ ਹਨਾ?
ਬਹੁਤ ਚੰਗੀ ਕੱਟੀ, 2 ਲੱਖ ਦੀ ਕੱਟੀ ਆ।
ਕਿੱਥੇ ਖੇਡੂਗੀ ਯਾਰ ਹਨਾ?
ਹਾਂਜੀ,
ਬਲਕਰਨ ਬਾਈ ਘੁੱਲ ਲੰਗੇ ਫਿਰ ਜਾ ਜਾ ਕੇ ਹਨਾ, ਕੇਲੇ ਦੇ ਬੁੱਟ ਦੀ ਬਾਂਹ ਨਹੀਂ ਛੱਡਦੇ।
ਬਹੁਤ ਐਂ। ਹਾਂ ਵੀ ਮੇਰੇ ਕੋਲ ਤਾਂ ਆਪ ਪਸ਼ੂ ਜ਼ਿਆਦੇ ਨਹੀਂ, ਰਸਾਂ ਰੱਖ ਹੀ ਲੈਂਦੇ ਘਰੇ।
ਨਹੀਂ ਹਾਂ, ਫਿਰ ਐ ਨਾ ਬਾਈ ਆਪਣੇ ਕੋਲ ਤਾਂ ਚੰਗੀਆਂ ਆਈ ਜਾਣੀਆਂ, ਕਿੰਨੀਆਂ ਕੁ ਰੱਖ ਲਾਂਗੇ ਯਾਰ।
ਹਾਂ, ਆਈ ਜਾਂਦੀਆਂ। ਦੂਜੀ ਨਹੀਂ ਵਿਕਦੀ ਮੁੜ ਕੇ, ਮਾੜੀ ਨਹੀਂ ਵਿਕਦੀ ਕਈ ਵਾਰੀ।
ਹੂੰ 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 ਹੂੰ। ਅੱਛਾ ਬਲਕਰਨ ਬਾਈ, ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ 60,000 ਰੁਪਈਆ ਜੀ।
60,000 ਰੁਪਏ ਮਾਨਤਾਨ ਹੋ ਜਾਊਗਾ ਵਿੱਚੋਂ?
ਮਾਨ ਤਾਨ ਕਰ ਦਿਆਂਗੇ।
ਕਿੰਨਾ ਕੁ ਕਰਦੇ? ਮੇਰਾ ਵੀ ਸਾਬੇ ਤੂੰ ਆਇਆ ਐਨ ਇੰਨੇ ਦੀ ਦੇ ਦਿਆਂਗੇ ਬਸ, ਮੈਂ 54 ਵਾਲਾ ਲਾਵੇ ਨਾ ਹਨਾ?
ਬਸ 55 ਵਾਲਾ ਫੋਨ ਲਾਵੇ। ਨਾ ਲਾਵੇ।
ਠੀਕ ਆ ਬਸ, ਓਕੇ ਬਾਈ।
ਹਾਂ,
ਲੈ ਵੀ ਮਿੱਤਰੋ ਕੱਟੀ ਦਾ ਬਾਈ ਤੋਰਦੇ ਵੀਰੇ ਮਾੜੀ ਜੀ, ਹੁਣ ਕਰਾ ਦੇ ਤਸੱਲੀ ਯਾਰ। ਲੈ ਵੀ ਮਿੱਤਰੋ ਕੱਟੀ ਦੀ ਬਰੀਕੀ ਬਰੂਕੀ ਵੇਖੋ ਕਿਹੜਾ ਦੀ ਤੁਸੀਂ, ਪੁੜਾ ਪੜਾ ਖੜਨੀ ਖੁੜਨੀ ਸ਼ਕੀਨੀ ਵਾਲਾ ਪੱਖ ਹਰ ਪੱਖ ਤੋਂ। ਅੱਛਾ ਬਈ ਇੱਕ ਗੱਲ ਹੋਰ ਆ, ਹਾਂ ਉਹਨੂੰ ਲੈ ਜਾ ਖੁਰਲੀ ਵਾਲੇ ਪਾਸੇ ਨੂੰ।
ਪਰੇ ਹੀ ਤੋਰਦੇ, ਫਰਸ਼ ਤੇ ਹੀ ਤੋਰਦੇ ਪਰੇ।
ਨਾ ਨਾ ਲੈ ਵੇਖੋ ਮੂੰਹ ਮੱਥਾ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਯਾਰ, ਚੀਜ਼ ਆ ਇੱਕ ਗਹਿਣਾ।
ਘਰ ਦਾ ਜਦੋਂ ਲੈ ਜਾ ਕੇ ਗੱਡੀ ਤੋਂ ਉਤਾਰੀ ਨਾ, ਗਵਾਂਢੀ ਕਹਿਣਗੇ ਕਿੱਥੋਂ ਲੈ ਕੇ ਆਏ, ਤੇ ਤੁਸੀਂ ਦੱਸਣਾ ਨਹੀਂ, ਤੁਸੀਂ ਕਹਿਣਾ ਵੀ ਇੱਥੋਂ ਹੀ ਮਿਲ ਗਈ, ਇੱਥੋਂ ਹੀ ਮਿਲ ਗਈ। ਤੁਸੀਂ ਡਰਦਿਆਂ ਨੇ ਨਹੀਂ ਦੱਸਣਾ ਵੀ ਕਿਤੇ ਖੋਲ ਕੇ ਹੋਰ ਨਾ ਉੱਥੋਂ ਲੈ ਆਣ। ਤੇ ਜਦੋਂ ਹੋ ਗਈ ਤਿਆਰ ਤੇ ਗਵਾਂਢੀ ਕੰਧ ਉੱਤੋਂ ਦੀ ਨਾ ਦੇਖਣ, ਇਹ ਗੱਲ ਟਿਕਾਣੇ ਨਹੀਂ ਲੱਗਣੀ ਵੀ ਝੋਟੀ ਫਲਾਣੇ ਬੰਦੇ ਦੇ ਕੋਲ ਤਿਆਰ ਹੋਈ ਜਾਂਦੀ ਹੈ। ਮਿੱਤਰੋ, ਇਹੋ ਜਿਹੀ ਚੀਜ਼ ਆ, ਸਿਰਫ 55,000 ਦੇ ਵਿੱਚ ਲੈਤੀ ਆ ਤੁਹਾਨੂੰ, ਮੁੱਲ ਜੋ ਮਰਜ਼ੀ ਕਰਾ ਲਓ। ਅੱਜ ਵਜਨ ਦੇ ਹਿਸਾਬ ਤੇ ਵੀ ਜੇ ਝੋਟੀ ਤੱਕਦੇ ਤੇ ਇਹੋ ਜਿਹੀਆਂ ਝੋਟੀਆਂ ਤੁਹਾਨੂੰ ਵੀ ਪਤਾ ਕਿੱਥੇ ਵਿਕੀਆਂ ਹੋਈਆਂ। ਅੱਛਾ ਬਾਈ, ਆਹ ਕੱਟੀ ਜਿਹੜੀ ਵੈੜ, ਸੌਰੀ, ਸਿੰਗਾਂ ਵਾਲੀ, ਇਹ ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ।
ਅੱਛਾ, ਪਲੂਣ ਹੀ ਸੂੰਦੀ ਹੈ।
ਪਲੂਣ ਹੀ ਸੂੰਦੀ।
ਤੋਰਦੀ ਬਈ ਇਹਨੂੰ ਵੀ ਪਤੇ। ਅੱਛਾ, ਇਹਦੇ ਕਿੰਨੇ ਦਿਨ ਬਾਕੀ ਹੈ ਬਾਈ ਹਜੇ?
ਇਹ ਲੈ ਜੂਗੀ 5-4 ਦਿਨ, 5 ਕੁ ਦਿਨ ਲੈ ਜੂਗੀ।
5 ਕੁ ਦਿਨ ਲੈ ਜੂ। ਥਣ ਲੇਵਾ ਬੜਾ ਜ਼ਬਰਦਸਤ ਤਿਆਰ ਗਈ।
ਹਾਂ, ਬਹੁਤ ਚੰਗੀ ਐ, ਸੀਲ ਬਹੁਤ ਐ, ਰੱਸਾ ਛੱਡ ਕੇ ਭਾਵੇਂ ਥੱਲੇ ਬਹਿ ਜਾਓ।
ਅੱਛਾ, ਸਿੰਘ ਹੀ ਸਿੰਘ ਮਾਰ ਹਨਾ।
ਹਾਂ, ਕੱਲਾ ਸਿੰਘ ਨੂੰ ਕਿਹੜਾ ਇਹਦਾ ਵੱਟਾ ਵਿਚਾਰੀ ਨੂੰ ਕਿਸੇ ਨੂੰ।
ਹਾਂ, ਸਿੰਘ ਨੂੰ ਤਾਂ ਸਿੰਘ ਤੋਂ ਹੁੰਦਾ ਹੁੰਦਾ ਜਿਹੜੀ ਮਾਰਦੀ ਹੋਵੇ ਹਨਾ।
ਹਾਂ ਜੀ, ਹਾਂ,
ਇੱਕ ਗੱਲ ਆ ਬਈ, ਥਣ ਥਣ ਭਲਵਾਨਾਂ ਵਰਗੇ ਆ ਹਨਾ।
ਮੈਂ ਨਾ ਮਈਆਂ ਨਾਲੋਂ ਵੀ ਚੰਗਾ ਥਣ।
ਜਿਵੇਂ ਭਲਵਾਨ ਦੇ ਪੱਟ ਹੁੰਦੇ ਨਾ, ਉਵੇਂ ਦਾ ਥਣ ਕੱਢਿਆ ਹੋਇਆ ਕਰਮ ਵਾਲੀ ਨੇ ਹੈ। ਨਹੀਂ ਠੀਕ ਆ ਬਾਈ ਯਾਰ, ਚੀਜ਼ ਤਾਂ ਹੈ ਨਾ। ਲਈ ਪੁੱਤ ਮੋੜ ਲਈ। ਅੱਛਾ ਬਲਕਰਨ ਬਾਈ, ਕਿੰਨਾ ਦੁੱਧ ਦੇ ਦੂਗੀ ਤੇਰੇ ਆੜੀਏ ਨਾਲ ਯਾਰ?
ਦੁੱਧ ਇਹਨੂੰ ਯਾਰ 17-18 ਕਿਲੋ ਦੇਣਾ ਚਾਹੀਦਾ, 20 ਵੀ ਦੇ ਸਕਦੀ ਹੈ ਜੇ ਮੰਨ ਲਾ।
ਦੇ ਦੂਗੀ ਬਾਈ, ਕੋਈ ਸ਼ੱਕ ਨਾ ਨਾ, ਧੁੱਪੇ ਖੜੀ ਆ, ਟੈਂਪਰੇਚਰ 45-46 ਡਿਗਰੀ 'ਚ ਖੜੀ ਆ ਹਨਾ।
ਇਹ ਕਿਹੜਾ ਗਰਮੀ ਮੰਨਣੀ ਇਹਨੇ ਕੋਈ। ਹਾਂ ਵੀ,
ਤੇ ਜੇ HF ਹੁੰਦੀ ਸੀ ਇੰਨੇ ਚਿਰ ਤੇ ਜੀਭ ਬਾਹਰ ਹੋਣੀ ਸੀ ਬਾਈ ਹਨਾ।
ਹਾਂ, ਇਹ ਨਹੀਂ ਪਰਵਾਹ ਮੰਨਦੀ ਗੀ।
ਅੱਛਾ ਬਾਈ, ਹੱਥ ਉੱਥ ਮਾਰ ਕੇ ਦਿਖਾਈ ਯਾਰ, ਠੰਡੀ ਠੰਡੀ ਉਂਝ ਕਰੀ ਮਾੜੀ ਤਸੱਲੀ ਮੇਰਾ।
ਐ ਬਹੁਤ ਠੰਡੀ ਆ, ਬਹੁਤ ਹੀ ਠੰਡੀ, ਜਿਵੇਂ ਮਰਜ਼ੀ ਬਹਿ ਜਾ ਥੱਲੇ, ਲੈ ਬਹਿ ਜਾ, ਧਾਰਾਂ ਵੀ ਮਾਰਦੇ ਕੋਈ ਨਹੀਂ।
ਹਾਂ ਲੈ ਠੀਕ ਆ ਬਾਈ। ਮਾਰੀ ਧਾਰਾ ਦੋ ਦੋ, ਕੋਈ ਨਹੀਂ ਮਾਰ ਲੈ।
ਲੈ ਉਹ ਚੱਕ ਲਈ ਨਾ,
ਆਹ ਤਾਂ ਯਾਰ ਸਰਦਾਰੀ ਆ ਯਾਰ, ਇਹ ਤਾਂ ਸੂਣ ਤੋਂ ਪਹਿਲਾਂ ਹੀ ਮਰਾਈ ਜਾਂਦੀ, ਗਾਂਹ ਕੀ ਕਰੂ।
ਜਿਵੇਂ ਵਾਸਤਾ ਹੀ ਕੋਈ ਨਹੀਂ ਯਾਰ ਇਹਨੂੰ।
ਬਸ ਪੁੱਤ ਠੀਕ ਆ ਯਾਰ, ਵਰਦੀ ਆ ਹਨਾ ਬਾਈ।
ਹਾਂ ਵੀ ਪੂਰੀ ਐ ਗੱਲਾਂ ਹੀ ਛੱਡ ਦੇ ਤਾਂ।
ਇੱਕ ਗੱਲ ਹੋਰ ਆ ਬਾਈ, ਚਵਾਈ ਤਾਂ ਭਾਵੇਂ ਗੁਆਂਢੀਆਂ ਦੀ ਕੰਧ ਉੱਤੋਂ ਦੀ ਪਰਲੇ ਪਾਸੇ ਹਨਾ।
ਮੈਂ ਯਾਰ ਮੈਂ ਦੀ ਵੀ ਨਹੀਂ ਹੁੰਦੀ ਜੀ।
ਚਾਹ ਬਣਾਉਣੀ ਹੋਵੇ ਰਸੋਈ 'ਚ ਰੱਖਿਆ ਹੋਵੇ ਟੋਂਗਾ ਦੇ ਉੱਤੋਂ ਦੀ ਮਾਰੀ ਜਾ ਧਾਰਾ ਹਨਾ, ਉੱਥੇ ਹੀ ਪੈ ਜੂ ਦੁੱਧ ਜਾ ਕੇ।
ਹਾਂ,
ਹਾਂ ਅੱਛਾ, ਕਿੰਨੇ ਦੀ ਬਾਈ?
ਇਹ 65,000 ਦੀ ਦੇਵਾਂਗੇ।
ਮੇਰਾ ਮਾਣ ਯਾਰ ਬਾਈ ਐ ਨਾ ਕਰ ਹੈ,
ਨਹੀਂ ਕੋਈ ਬਾਹਲਾ ਨਹੀਂ ਇਹਦੇ 'ਚ, ਹੈ ਵੀ ਬਾਹਲਾ ਨਹੀਂ ਲੰਮਾ ਚੌੜਾ ਕੋਈ ਇਹਦੇ 'ਚ।
ਮੇਰਾ ਮਾਣ ਐ ਕਹਿ ਰਹੇ ਵੀ ਸਾਬੇ ਤੇਰਾ ਇੰਨਾ ਕਰਨਾ ਬਸ।
ਹਾਂ, 62,000 ਦੀ ਦੇਵਾਂਗੇ।
ਠੀਕ ਆ ਬਾਈ।
ਹਾਂ,
ਯਾਰ ਬਾਈ ਤੋਰੀ ਇੱਕ ਵਾਰੀ ਹੋਰ, ਮੇਰੇ ਬਾਹਲੀ ਦਿਲ ਲੱਗ ਗਿਆ ਸੇ।
ਉਰੇ ਨੂੰ ਤੋਰਦੀ, ਪਰੇ ਦੀ ਨਾ ਤੋਰੀ।
ਹਾਂ ਲੈ ਮਿੱਤਰੋ, ਸੀਲ ਬਾਹਲੀ ਆ ਯਾਰ ਕਰਮਾਂ ਵਾਲੀ ਯਾਰ, ਇਹੋ ਜਿਹੀ ਵੈੜ ਬਾਈ ਜਿਹਨੇ ਇੱਕ ਅੱਧੀ ਰੱਖਣੀ ਆ ਨਾ ਘਰੇ, ਸਰਦਾਰੀ ਕਰੂਗਾ ਅਗਲਾ, ਦੁੱਧ ਵੀ ਪੀਊਗਾ ਤੇ ਯਾਦ ਵੀ ਕਰੂ।
ਮੈਂ ਹੀ ਆ ਗਾਂ ਨਹੀਂ, ਮੈਂ ਆ ਇਹ।
ਹਾਂ ਮੈਂ ਆ ਵੈਸੇ ਮੈਂ ਨਾਲੋਂ ਅੱਧੇ ਲੱਗਣੇ ਆ ਤੇ ਜਾਵੜ ਨਹੀਂ ਮੈਂ, ਤੁਸੀਂ ਤਾਂ ਕਮਾਉਣੀ ਨਹੀਂ ਦੋ ਸੂਏ, ਤੁਸੀਂ ਕਹਿਣਾ ਯਾਰ ਸਿੰਘ ਕੀ ਕਹਿੰਦੇ ਆ ਯਾਰ, ਭਾਂ ਦੀ ਇੱਕ ਨਜ਼ਰ ਨਹੀਂ ਲੱਗਦੀ, ਅਗਲਾ ਕਹਿੰਦਾ ਸਿੰਘਾਂ ਵਾਲੀ ਖੜੀ ਆ ਯਾਰ ਹਨਾ ਬਾਈ।
ਹਾਂ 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 ਵੀ
ਨਹੀਂ ਠੀਕ ਆ ਯਾਰ, ਚੀਜ਼ ਤਾਂ ਹੈ ਬਾਈ ਯਾਰ, ਚੋਣ ਬਾਹਲਾ ਚੰਗਾ ਲੱਗਾ ਯਾਰ ਹਨਾ।
ਚੋਣ ਚੰਗਾ ਐ, ਭਾਵੇਂ ਯਾਰ ਕਿਸੇ ਰੰਗ ਫੜੀ ਫਰੇ ਦੇ, ਇਹ ਕਿਹੜਾ ਨਾ ਕੋਈ ਕਰਦੀ ਵਿਚਾਰੀ।
ਨਾ ਕੋਈ ਕਿਹਨੇ ਕਿਹੜਾ ਮਾਰਨਾ ਹਨਾ। ਅੱਛਾ ਬਲਕਰਨ ਬਾਈ, ਨੰਬਰ ਫਿਰ
ਹਾਂ, 99158 19319, 99158 19319।
ਜੀ ਇੱਕ ਵਾਰੀ ਹੋਰ ਬੋਲ ਦਿਓ ਬਾਈ। 9915819319 ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਮਿੱਤਰੋ ਰਾਬਤਾ ਕਾਇਮ।
19।
ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ।